ਕੋਈ ਡਰ ਨਹੀਂ ਹੈ। ਤੁਹਾਨੂੰ ਲੱਗਦਾ ਹੈ ਕੋਈ ਨਹੀਂ ਡਰਦਾ ਹੈਗਾ, ਜਮਾ ਨਹੀਂ ਡਰਦੇ। ਤੁਹਾਡਾ ਟਾਈਮ ਪੁਰਾਣਾ ਸਾਲ ਚੱਲਿਆ, ਚਲਾਓ, ਜਿੰਨੇ ਮਰਜ਼ੀ ਪਰਚੇ ਕਰਾਓ, ਕੋਈ ਡਰ ਨਹੀਂ ਹੈਗਾ। ਇਹ ਧਮਕੀਆਂ ਜੋ ਟਾਈਮ ਆਏ ਦਿਖਾਵਾਂਗੇ, ਟਾਈਮ ਆਏ ਦਿਖਾਵਾਂਗੇ, ਕੋਈ ਡਰ ਨਹੀਂ ਹੈਗਾ। ਤੁਹਾਡੇ ਕੋਲ ਜਵਾਬ ਮੰਗਿਆ, ਤੁਹਾਡੇ ਕੋਲ ਇੱਕੋ ਜਵਾਬ ਹੁੰਦਾ, ਸਰਕਾਰ ਨਹੀਂ ਕਰਦੀ, ਸਰਕਾਰ ਨਹੀਂ ਕਰਦੀ। ਸਾਡੇ ਤੋਂ ਕਿਸੇ ਬੰਦੇ ਨੇ ਇਹ ਗੱਲ ਕਹੀ ਹੈ ਕਿ FIR ਹੋਈ? ਅਸੀਂ ਕੋਈ ਪ੍ਰੈਸ ਕਾਨਫਰੰਸ ਕੀਤੀ ਹੈ? ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ? ਤੁਹਾਨੂੰ ਹੌਲੀ ਜਿਹੀ ਪੁੱਛਿਆ ਵੀ ਸਰ ਇਹਦਾ ਕੀ ਕਰਨਾ ਹੈ। ਤੁਸੀਂ ਆਪਣੀ ਪਬਲਿਸਿਟੀ ਕਰਨ ਲਈ ਸਾਡੇ ਨਾਲ ਧੱਕਾ ਹੋ ਰਿਹਾ ਜੀ, ਸਰਕਾਰ ਧੱਕਾ ਕਰ ਰਹੀ ਹੈ। ਤੁਹਾਨੂੰ ਪੁੱਛਿਆ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਐਨੀ FIR ਹੈ, FIR ਸਰਕਾਰੀ ਕਾਗਜ਼ ਹੈ।
ਸਮਾਂ ਆ ਜਾਊਗਾ, ਦੱਸ ਦਿਆਂਗੇ।
ਕੋਈ ਗੱਲ ਨਹੀਂ, ਸਮਾਂ ਤੁਹਾਡਾ ਚੱਲਿਆ ਬਾਅਦ, ਤੁਹਾਡਾ ਸਮਾਂ ਚੱਲਿਆ ਤੇ ਦਰਾਣਾ ਦੱਸ ਦਿਓ, ਅਸੀਂ ਤੁਹਾਡੇ ਮੱਝ ਕੋਈ ਚੋਰ ਨਹੀਂ। ਇਹ ਧਮਕੀ ਨਾ ਦਿਓ।
ਸਾਰੇ ਨਿੱਜੀ ਤੌਰ ਤੇ ਵੀ ਸਾਰੇ ਆਪਣੇ
ਚੈੱਕ ਕਰ ਲਓ ਜੀ, 2 ਸਾਲ ਦੀਆਂ। ਸਾਰੇ ਅਫਸਰਾਂ ਨੂੰ ਅਸੀਂ ਧਿਆਨ ਚ ਲਿਆਂਦਾ।
ਸਾਡੀਆਂ।
ਮੈਂ FIR, FIR ਹੈ, ਮੈਂ ਨਹੀਂ ਧਮਕੀ ਦਿੰਦਾ ਹੈਗਾ। ਇਹ ਗੱਲ ਕਹਿੰਦੇ ਧਮਕੀ ਲਾ ਰਹੇ ਨੇ ਤੁਹਾਨੂੰ। ਤੁਹਾਡਾ ਟਾਈਮ ਚੱਲਿਆ ਬਾਅਦ।
ਜੀ, ਅੱਜ ਪਹਿਲਾਂ ਤਾਂ ਕਾਰਪੋਰੇਸ਼ਨ ਦੀ ਹਾਊਸ ਮੀਟਿੰਗ ਰਹੀ ਹੈ, ਉਹਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਮੁੱਦੇ ਉੱਠੇ ਨੇ। ਤੁਸੀਂ ਜਿਹੜਾ ਬਜਟ ਪਾਸ ਕੀਤਾ ਉਹ ਤੋਂ ਖੁਸ਼ ਹੋ ਜਾਂ ਸ਼ਹਿਰ ਦੇ ਵਿੱਚ ਤੁਹਾਨੂੰ ਲੱਗਦਾ ਇੱਕੋ ਜਿਹੇ ਕੰਮ ਹੋ ਰਹੇ ਨੇ?
ਵੀ ਦੇਖੋ, ਜਿਹੜਾ ਬਜਟ ਪਾਸ ਕੀਤਾ ਹੈ ਉਹ ਬਜਟ ਦੇ ਵਿੱਚ ਕਾਫੀ ਕਮੀਆਂ ਨੇ, ਕਾਫੀ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੂੰ ਅਣਗੌਲੇ ਕੀਤਾ ਗਿਆ, ਠੀਕ ਹੈ ਨਾ। ਜਿੰਨਾ ਇੱਕ ਆਮ ਸਧਾਰਨ ਸੀਗਾ ਉਹਨੂੰ ਪਾਸ ਕਰਵਾਇਆ, ਉਹ ਬਜਟ ਲੈ ਕੇ ਆਏ ਨੇ। ਐਵੇਂ ਤਾਂ ਕੁਛ ਨਹੀਂ ਕੀਤਾ ਸ਼ਹਿਰ ਲਈ ਜੋ ਕਿ ਐਕਸਟਰਾ ਹੋਵੇ, ਸਪੈਸ਼ਲ ਹੋਵੇ। ਸ਼ਹਿਰ ਮੋਹਾਲੀ ਦੱਸੋ, ਚੰਡੀਗੜ੍ਹ ਪੰਚਕੂਲਾ ਨਾਲ ਆਪਾਂ ਕੰਪੀਟ ਕਰਨਾ ਹੈ ਅਤੇ ਆਪਾਂ ਉਹੀ ਜਿਹੜਾ ਬਜਟ ਉਹ ਰਿਪੀਟ ਕਰ ਰਹੇ, ਕੋਈ ਨਵੀਂ ਚੀਜ਼ ਨਹੀਂ ਹੈਗੀ। ਉਹੀ ਫੀਸਾਂ ਨੇ, ਉਹੀ ਟੈਕਸ ਨੇ। ਕੋਈ ਇਹ ਨਹੀਂ ਵੀ ਕਮਿਊਨਿਟੀ ਸੈਂਟਰ ਅਸੀਂ ਸੋਹਣੇ ਬਣਾਉਣੇ, ਸੜਕ ਸੋਹਣੀ, ਕੋਈ ਵਧੀਆ ਪਾਰਕ ਬਣਾਉਣਾ, ਕੁਛ ਵੀ ਨਹੀਂ। ਜੋ ਪਹਿਲਾਂ ਤਾਂ ਉਵੇਂ ਹੀ ਤੋਰੀ ਆ ਰਹੇ ਹਾਂ।
ਅੱਜ ਮੇਅਰ ਜੀ ਨੇ ਕੌਂਸਲਰ ਧਾਲੀਵਾਲ ਦੇ ਮਾਮਲੇ ਨੂੰ ਲੈ ਕੇ ਤੁਹਾਡੇ ਨਾਲ ਬੜਾ ਤਿੱਖਾ ਨੋਕ ਝੋਕ ਕੀਤੀ ਹੈ।
ਇਹਦੇ ਵਿੱਚ ਇੱਕ ਤੁਸੀਂ
ਉਹਨਾਂ ਨੇ ਸਿੱਧਾ ਸਿੱਧਾ।
ਕੀ ਮੁੱਦਾ ਉਠਾਇਆ ਸੀਗਾ ਤੁਸੀਂ, ਕਿਉਂਕਿ FIR ਦੀ ਕਾਪੀ ਨੂੰ ਲੈ ਕੇ ਤੁਸੀਂ ਸਵਾਲ ਖੜੇ ਕੀਤੇ ਸੀ ਇਸ ਮਾਮਲੇ
ਅਸਲ 'ਚ ਕੀ ਹੈ, ਜਦ ਦੇ ਸਾਡੇ ਮੇਅਰ ਸਾਹਿਬ ਬਣੇ ਨੇ ਨਾ, ਇਹਨਾਂ ਨੂੰ ਇੱਕੋ ਕੰਮ ਆਉਂਦਾ, ਆਪਣੀ ਜ਼ਿੰਮੇਵਾਰੀ ਤੋਂ ਭੱਜਣਾ। ਕਦੇ ਇਹ ਕਹਿ ਦੇਣ ਕਿ MLA ਸਾਹਿਬ ਨਹੀਂ ਕੰਮ ਕਰਨ ਦਿੰਦੇ, ਕਦੇ ਇਹ ਕਹਿੰਦੇ ਸਰਕਾਰ ਨਹੀਂ ਕੰਮ ਕਰਨ ਦਿੰਦੀ, ਜਦ ਕਿ ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਮੇਅਰ ਆਪਣੇ ਆਪ ਦੇ ਵਿੱਚ ਇੱਕ ਹਾਊਸ ਨੂੰ ਰਨ ਕਰਦਾ, ਹਾਊਸ ਦਾ ਉਹ ਜਵਾਬਦੇਹ ਹੈ। ਜੇ ਸਾਡੇ ਇੱਕ ਕੌਂਸਲਰ ਸਾਥੀ 'ਤੇ ਕੋਈ ਕੇਸ ਹੋਇਆ ਅਤੇ ਅਸੀਂ ਆ ਕੇ ਮੇਅਰ ਸਾਹਿਬ ਨੂੰ ਪੁੱਛਿਆ ਕਿ ਇਹ ਕੇਸ ਕਿਉਂ ਹੋਇਆ ਅਤੇ ਕੀ ਹੋਇਆ, ਸਾਨੂੰ ਸਾਡੇ ਕੌਂਸਲਰ ਸਾਥੀ ਨਾਲ ਖੜ੍ਹਨ ਦਾ ਮੌਕਾ ਦਿਓ, ਹੋਇਆ ਕੀ ਹੈ? ਉਹ ਕਹਿੰਦੇ ਮੈਂ ਜਵਾਬਦੇਹ ਤੁਹਾਨੂੰ। ਹੁਣ ਮੇਅਰ ਜਵਾਬਦੇਹ ਨਹੀਂ ਹੈਗਾ ਤਾਂ ਹੋਰ ਕੌਣ ਜਵਾਬਦੇਹ ਹੋਊਗਾ? ਉਹ ਕਹਿੰਦੇ ਬਦਲਾਖੋਰੀ ਦੀ ਰਾਜਨੀਤੀ ਹੋ ਰਹੀ ਹੈ। ਫਿਰ ਉਹ ਥ੍ਰੈਟ ਕਰਦੇ ਨੇ, ਕਹਿੰਦੇ ਕੋਈ ਨਾ ਮੇਰਾ ਟਾਈਮ ਆਉਣ ਦੇ ਅਤੇ ਮੈਂ ਤੈਨੂੰ ਦੱਸੂਗਾ ਫਿਰ ਕੀ ਹੁੰਦਾ। ਮੈਂ ਇਹ ਕੀ ਕਰ ਲੂੰਗਾ ਜੀ? ਨਾ ਤਾਂ ਅਸੀਂ ਚੋਰੀ ਕੀਤੀ ਹੈ, ਨਾ ਹੀ ਤੁਹਾਡੇ ਜਿਵੇਂ ਤੁਸੀਂ 15 ਸਾਲਾਂ ਦੀ ਜਾਇਦਾਦ ਦੇ ਵਿੱਚ ਚੋਰੀਆਂ ਕਰਕੇ ਲੋਕਾਂ ਦੇ ਝੂਠੇ ਪਰਚੇ ਕਰਾਏ, ਨਾ ਤਾਂ ਅਸੀਂ ਝੂਠੇ ਪਰਚੇ ਕਰਾਏ ਲੋਕਾਂ ਦੇ, ਨਾ ਹੀ ਅਸੀਂ ਲੋਕਾਂ ਦੀਆਂ ਜੇਬਾਂ ਕੱਟੀਆਂ ਨੇ। ਸਾਨੂੰ ਤਾਂ ਕੋਈ ਡਰ ਨਹੀਂ ਹੈਗਾ। ਉਹਨਾਂ ਨੇ ਫਿਰ ਮੈਨੂੰ ਕਿਹਾ ਦੁਬਾਰਾ ਤੋਂ, ਕਹਿੰਦੇ ਕੋਈ ਨਾ ਮੇਰਾ ਟਾਈਮ ਆਉਣ ਦੇ, ਮੈਂ ਤੈਨੂੰ ਦੱਸੂਗਾ। ਮੈਂ ਕੋਈ ਗੱਲ ਨਹੀਂ, ਦੱਸ ਲਿਓ, ਇਹੀ ਕਹਿ ਸਕਦੇ ਆਪਾਂ। ਪਰ ਇੱਕ ਮੇਅਰ ਵੱਲੋਂ ਇਹੋ ਜਿਹੀ ਸ਼ਬਦਾਵਲੀ ਵਰਤਣੀ ਇਹ ਆਪਣੇ ਆਪ 'ਚ ਬੜਾ ਨਿੰਦਣਯੋਗ ਹੈ, ਕਿਉਂਕਿ ਮੇਅਰ ਇੱਕ ਬੜੀ ਰਿਸਪੈਕਟਫੁਲ ਪੋਸਟ ਹੈ, ਫਸਟ ਸਿਟੀਜ਼ਨ ਹੁੰਦਾ ਉਹ ਸਿਟੀ ਦਾ। ਅਤੇ ਪਰ ਇਹ ਮੇਅਰ ਨੇ ਜਿਹੜੇ ਇਸ ਨੂੰ ਇੱਕ ਕੰਮ ਆਉਂਦਾ ਆਪਣੀ ਜ਼ਿੰਮੇਵਾਰੀ ਤੋਂ ਭੱਜਣਾ। ਜੇ ਉਹਨਾਂ ਨੂੰ ਕੋਈ ਸਵਾਲ ਕਰ ਲਓ, ਜਿਹਦਾ ਮੀਟਿੰਗ ਹੈ, ਹਾਊਸ ਮੀਟਿੰਗ ਹੈ, ਉਹ ਮੇਅਰ ਸਰ ਚੇਅਰ ਦੇ ਅੰਡਰ ਹੁੰਦੀ ਹੈ। ਜਦ ਵੀ ਤੁਸੀਂ ਕਿਤੇ ਹਾਊਸ ਮੀਟਿੰਗ ਦੇਖੋਗੇ ਨਾ, ਅਸੀਂ ਮੇਅਰ ਸਾਹਿਬ ਨੂੰ ਸਵਾਲ ਕਰਨਗੇ, ਜਾਂ ਤਾਂ ਕਹਿਣਗੇ ਸੋਮਲ ਸਾਹਿਬ ਨੂੰ ਹਾਂਜੀ ਤੁਸੀਂ ਜਵਾਬ ਦਿਓ ਜੀ, ਜਾਂ ਕਮਿਸ਼ਨਰ ਸਾਹਿਬ ਤੁਸੀਂ ਜਵਾਬ ਦਿਓ। ਅੱਜ ਤੱਕ ਇੱਕ ਵੀ ਸਵਾਲ ਦਾ ਜਵਾਬ ਮੇਅਰ ਸਾਹਿਬ ਆਪ ਨਹੀਂ ਦੇ ਪਾਏ। ਉਹਨਾਂ ਦੇ ਸਵਾਲ ਦਾ ਜਵਾਬ ਕੀ ਹੁੰਦਾ ਕਿ ਜੀ ਸਾਡੀ ਸਰਕਾਰ ਨਹੀਂ, ਸਾਡੇ ਤੋਂ ਪੁੱਛਿਆ ਨਹੀਂ, ਸਾਡੇ ਤੋਂ ਇਹ ਨਹੀਂ ਕਰਿਆ, ਬਸ ਇਹ ਹੁੰਦਾ। ਇਸ ਕਰਕੇ ਥੋੜ੍ਹੀ ਇਹ ਹੋਈ ਹੈ। ਮੈਂ ਇਹ ਕਹਿਣਾ ਚਾਹੁੰਦਾ, ਇਕੱਲੇ ਮੇਰੀ ਨਹੀਂ ਹੈਗੀ, ਜਿਹੜੇ ਕਾਂਗਰਸ ਦੇ ਉਹਨਾਂ ਦੇ ਖੁਦ ਦੀ ਪਾਰਟੀ ਦੇ ਕੌਂਸਲਰ ਨੇ, ਤੁਸੀਂ ਉਹਨਾਂ ਦੀ ਫਰਸਟ੍ਰੇਸ਼ਨ ਵੀ ਦੇਖੋਗੇ, ਕਿਉਂਕਿ ਉਹਨਾਂ ਤੋਂ ਪੁੱਛੇ ਨਹੀਂ ਜਿਹੜੇ ਕੰਮ ਹੋ ਨਹੀਂ ਰਹੇ। ਹਰ ਵਾਰਡ ਦੇ ਵਿੱਚ ਜਿਹੜੀ ਕਾਮਨ ਸਮੱਸਿਆਵਾਂ ਨੇ, ਸੀਵਰੇਜ, ਜਿਮ ਵਗੈਰਾ, ਇਹ ਸਾਰੀਆਂ ਹੁੰਦੀਆਂ ਨੇ ਤੇ ਉਹਨਾਂ ਨੂੰ ਇੱਕੋ ਜਵਾਬ ਹੁੰਦਾ ਕਿ ਮੈਂ ਥੋੜ੍ਹਾ ਕਰਨੀ ਹੈ, ਮੈਂ ਥੋੜ੍ਹਾ ਕਰਨੀ ਹੈ, ਇਹ ਗੱਲ ਹੈ।
ਕਾਰਪੋਰੇਸ਼ਨ ਦੀ ਹਾਊਸ ਮੀਟਿੰਗ ਹੋਈ ਆ, ਤੁਸੀਂ ਕਾਫੀ ਜ਼ਿਆਦਾ ਇਹਦੇ ਵਿੱਚ ਜਿਹੜਾ ਪਿੰਡਾਂ ਨੂੰ ਲੈ ਕੇ ਮੁੱਦੇ ਉਠਾਏ ਨੇ, ਕੀ ਆ ਸੁਣਵਾਈ ਨਹੀਂ ਹੋ ਰਹੀ? ਜ਼ਿਆਦਾ ਦਿੱਕਤ ਸਭ ਤੋਂ ਜ਼ਿਆਦਾ ਜਿਹੜੀ ਆ ਸਫਾਈ ਦੀ ਆ, ਉਸ ਨੂੰ ਲੈ ਕੇ ਜਿਹੜਾ ਕਾਫੀ ਜ਼ਿਆਦਾ ਜਿਹੜਾ ਰੌਲਾ ਵੀ ਪਾਇਆ, ਸੁਣਵਾਈ ਹੋਈ, ਕੀ ਕਹਿਣਾ ਚਾਹੋਗੇ?
ਮੈਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਵੀ ਹੋਣਾ, ਮੈਂ ਉੱਥੇ ਮੇਅਰ ਸਾਹਿਬ ਨੂੰ ਰਿਕੁਐਸਟ ਕਰਕੇ 2 ਮਿੰਟ ਦਾ ਟਾਈਮ ਮੰਗਿਆ। ਪਹਿਲਾਂ ਤਾਂ ਉਹਨਾਂ ਨੇ ਟਾਈਮ ਦੇਣ ਤੋਂ ਇਨਕਾਰ ਕਰਤਾ ਤੇ ਫਿਰ ਮੈਂ ਜ਼ਬਰਦਸਤੀ ਉੱਥੇ ਬੋਲੀ ਹੈ, ਕਿਉਂਕਿ ਦੇਖੋ ਅੱਜ ਬਜਟ ਪੂਰੇ ਸਾਲ ਦਾ ਹੈ ਤੇ ਉਸ ਕਿਸੇ ਪਿੰਡ ਦਾ, ਮੈਂ ਇੱਕ ਪਿੰਡ ਦੀ ਗੱਲ ਨਹੀਂ ਕਰ ਰਹੀ, ਕਿਸੇ ਪਿੰਡ ਦਾ, ਸੁਹਾਣਾ ਹੋ ਗਿਆ, ਕੁੰਬੜਾ ਹੋ ਗਿਆ, ਮਟੌਰ ਹੋ ਗਿਆ, ਸ਼ਾਹੀ ਮਾਜਰਾ, ਮਦਨਪੁਰਾ, ਕਿਸੇ ਪਿੰਡ ਦੇ ਉਹਨਾਂ ਦੇ ਕੋਈ ਵੀ ਬਜਟ 'ਚ ਇੱਕ ਵੀ ਚੀਜ਼ ਨਹੀਂ ਪਾਈ। ਦੱਸੋ ਫਿਰ ਜੇ ਆਪਾਂ ਨੂੰ ਉਹਨਾਂ ਨੇ ਬਜਟ 'ਚ ਪਾਣਾ ਹੀ ਨਹੀਂ ਤੇ ਫਿਰ ਸਾਨੂੰ ਕਾਰਪੋਰੇਸ਼ਨ ਰੱਖਣ ਦਾ ਕੋਈ ਅਧਿਕਾਰ ਨਹੀਂ, ਕਿਉਂਕਿ ਜਦੋਂ ਸੁਹਾਣਾ ਕਾਰਪੋਰੇਸ਼ਨ 'ਚ ਆਇਆ 2015 'ਚ, ਅਸੀਂ ਉਸ ਟਾਈਮ ਵੀ ਰਿਟ ਪਾਈ ਸੀਗੀ ਵੀ ਸਾਨੂੰ ਕਾਰਪੋਰੇਸ਼ਨ ਦੇ ਅਧੀਨ ਨਾ ਲਿਆ ਜਾਵੇ ਸਾਡਾ ਪਿੰਡ, ਜੇ ਲਿਆਣਾ ਤੇ ਉਹਦੇ ਕੰਮ ਕਰਨੇ ਚਾਹੀਦੇ। ਤੇ ਸੁਹਾਣੇ ਦੇ ਤੇ ਕਿਸੇ ਪਿੰਡ ਦੇ ਕੋਈ ਕੰਮ ਨਹੀਂ ਹੁੰਦੇ ਤੇ ਸਫਾਈ ਦਾ ਤੇ ਇੰਨਾ ਮਾੜਾ ਬੁਰਾ ਹਾਲ ਹੈ ਜਿਹੜਾ ਆਪਾਂ ਐਕਸਪਲੇਨ ਵੀ ਨਹੀਂ ਕਰ ਸਕਦੇ। ਤੁਸੀਂ ਦੇਖਦੇ ਹੋਣੇ ਹਰ ਕੋਈ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਜਾਂਦਾ ਤੇ ਉੱਥੇ ਬਿਲਕੁਲ ਡੰਪ ਬਣਿਆ ਪਿਆ। ਤੁਸੀਂ ਇਹ ਦੇਖੋ ਵੀ ਜੇ ਇਸ ਤਰ੍ਹਾਂ ਹਰ ਜਗ੍ਹਾ ਡੰਪ ਬਣਨ ਲੱਗੇ ਤੇ ਬਹੁਤ ਔਖਾ ਹੋ ਜਾਣਾ। ਤੇ ਹਰ ਵਾਰਡ 'ਚ 26 ਤੋਂ 27 ਸਫਾਈ ਕਰਮਚਾਰੀ ਹੈ ਤੇ ਸੁਹਾਣੇ 'ਚ 5 ਵਾਰਡ ਹੋਣ ਦੇ ਬਾਵਜੂਦ ਉੱਥੇ ਸਿਰਫ 14 ਸਫਾਈ ਕਰਮਚਾਰੀ ਹੈ ਤੇ ਉੱਥੇ AB road ਦੀ ਵੀ ਮਕੈਨੀਕਲ ਸਵੀਪਿੰਗ ਦੀ ਬਜਾਏ ਮੈਨੂਅਲ ਸਵੀਪਿੰਗ ਹੁੰਦੀ ਹੈ ਤੇ ਉਹਨਾਂ ਦਾ ਸਾਰਾ ਟਾਈਮ ਫਿਰਮੀ ਤੇ ਹੀ ਸਪੈਂਡ ਹੋ ਜਾਂਦਾ। ਤੇ ਮੈਂ ਹਰ ਵਾਰ ਮੀਟਿੰਗ 'ਚ ਇਹੀ ਗੱਲ ਕਹੀ ਹੈ ਵੀ ਨਹੀਂ ਵੀ ਤੁਸੀਂ ਕੁਝ ਹੋਰ ਕਰ ਸਕਦੇ, ਬੰਦੇ ਨਹੀਂ ਵਧਾ ਸਕਦੇ, ਘੱਟੋ ਘੱਟ ਜਿਹੜੀ ਫਿਰਮੀ ਦੀ ਸਫਾਈ ਹੈ ਉਹ ਮਕੈਨੀਕਲ ਹੋ ਜਾਏ, ਉਹਦੇ ਨਾਲ ਕਾਫੀ ਟਾਈਮ ਬਚ ਜਾਊਗਾ। ਪਰ ਇਹਨਾਂ ਦੇ ਕੰਨ ਤੇ ਕਿਸੇ ਦੇ ਜੂੰ ਨਹੀਂ ਸਰਕਦੀ ਤੇ ਹੁਣ ਬਜਟ 'ਚ ਇਹਨਾਂ ਨੇ ਪਿੰਡਾਂ ਨਾਲ ਬਹੁਤ ਹੀ ਜ਼ਿਆਦਾ ਵਿਤਕਰਾ ਕਰਿਆ, ਜਿਹੜੀ ਦੀ ਮੈਂ ਵਿਰੋਧਤਾ ਕਰਦੀ।
ਫਿਰ ਤੁਸੀਂ ਹੁਣ ਇਹਨੂੰ ਲੈ ਕੇ ਕੋਈ ਐਕਸ਼ਨ ਲੈਂਗੇ, ਲੋਕਾਂ ਨੂੰ ਨਾਲ ਲੈਂਗੇ ਘੱਟੋ ਘੱਟ, ਕਿਉਂਕਿ ਅੱਗੇ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੁੰਦੀਆਂ ਨੇ, ਲੋਕਾਂ ਨੇ ਜਿਹੜਾ ਕੌਂਸਲਰ ਆ ਉਹਨੂੰ ਜ਼ਿੰਮੇਵਾਰ ਠਹਿਰਾਉਣਾ ਕਿ ਤੁਸੀਂ ਕੰਮ ਨਹੀਂ ਕਰਾ ਰਹੇ।
ਬਿਲਕੁਲ ਜੀ, ਮੈਂ ਸਾਰੇ ਪਿੰਡਾਂ 'ਚ, ਖਾਸ ਤੌਰ ਤੇ ਆਪਣੇ ਪਿੰਡ ਦੇ ਨਾਲ ਨਾਲ ਸਾਰੇ ਪਿੰਡਾਂ 'ਚ, ਕਿਉਂਕਿ ਮੈਂ ਇਹ ਨਹੀਂ ਸੋਚਦੀ ਵੀ ਇੱਕ ਸੁਹਾਣੇ ਦਾ ਹੀ ਕੰਮ ਹੋਣਾ ਚਾਹੀਦਾ, ਸਾਰੇ ਪਿੰਡਾਂ ਦਾ, ਕਿਉਂਕਿ ਮੇਰੇ ਨਾਲ 14 ਤੋਂ 15 ਕਾਉਂਸਲਰ ਪਿੰਡਾਂ ਤੋਂ ਆਉਂਦੇ ਆ ਤੇ ਫਿਰ ਉਹਨਾਂ ਨੂੰ ਇੱਥੇ ਆਉਣ ਦਾ ਫਾਇਦਾ ਕੀ ਹੈ? ਤੇ ਇਸ ਕਰਕੇ ਮੈਂ ਬਿਲਕੁਲ ਵਿਰੋਧ ਕਰੂੰਗੀ ਵੀ ਸਾਡੇ ਇਲੈਕਸ਼ਨ ਐਮਸੀ 'ਚ ਨਹੀਂ ਹੋਣੇ ਚਾਹੀਦੇ ਜੇ ਉਹਨਾਂ ਨੇ ਸਾਨੂੰ ਬਜਟ 'ਚ ਨਹੀਂ ਲਿਆਂਦਾ।
ਮੇਅਰ ਸਾਹਿਬ ਦੀ ਰਿਹਾਇਸ਼ ਵੀ ਉੱਥੇ ਹੀ ਹੈ ਤੁਹਾਡੀ?
ਬਿਲਕੁਲ ਜੀ, ਮੇਅਰ ਸਾਹਿਬ ਬਿਲਕੁਲ ਬੈਕ ਫਰੰਟ ਤੇ ਪੈਂਦੇ ਆ ਸੁਹਾਣੇ ਦੇ, ਔਰ ਮੈਂ ਇੰਨੀ ਵਾਰ ਉਹਨਾਂ ਨੂੰ ਇਹ ਗੱਲ ਯਾਦ ਕਰਾ ਚੁੱਕੀ ਹਾਂ ਵੀ ਜੇ ਤੁਹਾਨੂੰ ਕਿਸੇ ਹੋਰ ਦੂਰ ਜਾਣ ਦੀ ਲੋੜ ਨਹੀਂ ਹੈ, ਘੱਟੋ ਘੱਟ ਜਿੱਥੇ ਤੁਸੀਂ ਰਹਿੰਦੇ ਆ ਉੱਥੇ ਹੀ ਨਿਗਾਹ ਮਾਰ ਕੇ ਦੇਖ ਸਕਦੇ ਆ ਵੀ ਤੁਹਾਡੇ ਕਿੰਨਾ ਬੁਰਾ ਹਾਲ ਹੈ।
ਠੀਕ ਠੀਕ।
ਟੈਕਸ ਪੂਰਾ ਦੇ ਰਹੇ ਹੋ?
ਟੈਕਸ ਪੂਰਾ ਦੇ ਰਹੇ ਹੋ?
ਨਹੀਂ, ਤੁਸੀਂ ਇਹ ਦੇਖੋ ਵੀ ਪ੍ਰਾਪਰਟੀ ਦਾ ਵੀ ਰੇਟ ਫਰਕ ਹੈ ਤੇ ਹਰ ਚੀਜ਼ ਦਾ ਫਰਕ ਹੈ, ਤੇ ਇਹ ਅਸੀਂ ਬਹੁਤ ਵਾਰ ਕਹਿ ਚੁੱਕੇ ਹਾਂ ਵੀ ਪਿੰਡਾਂ ਤੇ ਅਤੇ ਸ਼ਹਿਰਾਂ ਦਾ ਬਾਇਲਾਜ਼ ਡਿਫਰੈਂਟ ਹੋਣਾ ਚਾਹੀਦਾ। ਇਹਨਾਂ ਨੇ ਕੋਈ ਬਾਇਲਾਜ਼ ਹੀ ਨਹੀਂ ਬਣਾਇਆ। ਅਸੀਂ ਇਹ ਕਿਹਾ ਵੀ ਤੁਸੀਂ ਕੁਝ ਨਹੀਂ ਕਰ ਸਕਦੇ, ਘੱਟੋ ਘੱਟ ਇੱਕ ਸਕੀਮ ਬਣਾਓ ਪਿੰਡਾਂ ਲਈ, ਪਰ ਇਹ ਕੁਝ ਨਹੀਂ ਕਰਦੇ। ਇਹਨਾਂ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ।
ਠੀਕ ਹੈ ਜੀ।
ਮੈਂ ਮੇਰੇ ਪਿੰਡ ਦੀਆਂ ਸਮੱਸਿਆਵਾਂ ਨੇ ਜੀ। ਮੈਂ ਮਟੌਰ ਪਿੰਡ ਤੋਂ ਵਾਰਡ ਨੰਬਰ 37 ਤੋਂ ਐਮਸੀ ਹਾਂ ਤੇ ਉੱਥੇ ਕੁਝ ਸਮੱਸਿਆਵਾਂ ਬੜੀਆਂ ਕੰਟੀਨਿਊ ਚੱਲ ਰਹੀਆਂ ਨੇ, ਪਰ ਉਹਨਾਂ ਦਾ ਕੋਈ ਹੱਲ ਤੇ ਹੁੰਦਾ ਨਹੀਂ ਹੈਗਾ, ਕਰਦੇ ਨਹੀਂ। ਹਮੇਸ਼ਾ ਹਾਊਸ ਦੇ ਵਿੱਚ ਮੀਟਿੰਗ ਹੁੰਦੀ ਹੈ, ਮੁੱਦੇ ਚੱਕੇ ਜਾਂਦੇ ਆ, ਉਹਦੇ ਤੇ ਐਕਸ਼ਨ ਕੋਈ ਨਹੀਂ ਕੀਤਾ ਜਾਂਦਾ ਜੀ। ਇਹਨਾਂ ਚੀਜ਼ਾਂ ਨੂੰ ਲੈ ਕੇ ਪਬਲਿਕ ਵੀ ਪਰੇਸ਼ਾਨ ਆ, ਅਸੀਂ ਵੀ ਪਰੇਸ਼ਾਨ ਆ ਇਹਨਾਂ ਚੀਜ਼ਾਂ ਨੂੰ ਲੈ ਕੇ। ਇੱਕ ਜਿਹੜਾ ਮੇਨ ਮੁੱਦਾ ਸੀਗਾ, ਮੈਂ ਦੋ ਮੁੱਦਿਆਂ ਤੇ ਗੱਲ ਕਰਨਾ ਚਾਹੁੰਦੀ ਹਾਂ। ਇੱਕ ਤਾਂ ਪ੍ਰਾਪਰਟੀ ਟੈਕਸ ਦੇ ਉੱਤੇ, ਇੱਕ ਜਿਹੜੇ ਪਿੰਡਾਂ ਨੂੰ ਲੈ ਕੇ ਬਾਇਲਾਜ਼ ਬਣਾਏ ਹੋਏ ਆ ਉਹਨਾਂ ਨੂੰ ਲੈ ਕੇ। ਫਸਟ ਹੈਗਾ ਕਿ ਪ੍ਰਾਪਰਟੀ ਟੈਕਸ, ਉਹਦੇ ਵਿੱਚ ਕੀ ਹੁੰਦਾ ਹੈ, ਭਾਵੇਂ ਪਿੰਡ ਨੇ ਤੇ ਸ਼ਹਿਰ ਨੇ, ਸਾਰਿਆਂ ਨੂੰ ਇਕੁਅਲੀ ਦੇਣਾ ਪੈਂਦਾ ਹੈ, ਬਟ ਫੈਸਿਲਿਟੀਜ਼ ਬਰਾਬਰ ਨਹੀਂ ਮਿਲ ਰਹੀਆਂ ਹੈਗੀਆਂ ਜਿੰਨੀਆਂ। ਨਹੀਂ, ਪ੍ਰੋਪਰ ਟੈਕਸ, ਹਾਊਸ ਟੈਕਸ ਤਾਂ ਲੱਗਿਆ ਹੋਇਆ ਨਾ ਉਹਨਾਂ ਨੂੰ, ਹਾਊਸ ਦੇ ਅਕੋਰਡਿੰਗ ਜੋ ਵੀ ਟੈਕਸ ਇਹਨਾਂ ਨੇ ਕਿਹਾ ਹੋਇਆ ਉਹ ਭਰਦੇ ਨੇ, ਸਾਰੇ ਪਿੰਡਾਂ ਦੇ ਲੋਕ ਭਰ ਰਹੇ ਨੇ। ਕੁਝ ਅਵੇਅਰ ਨੇ, ਕੁਝ ਨਹੀਂ ਅਵੇਅਰ ਹੈਗੇ। ਬਟ ਇਹ 2012 ਜਾਂ 14 ਦੇ ਵਿੱਚ ਕੁਝ ਅਪਲਾਈ ਹੋਇਆ ਸੀ ਇਹ ਚੀਜ਼ਾਂ ਦੇ ਵਿੱਚ, ਉਦੋਂ ਲੋਕਾਂ ਨੂੰ ਇੰਨੀ ਅਵੇਅਰਨੈਸ ਨਹੀਂ ਸੀ, ਬਟ ਹੁਣ ਥੋੜੇ ਬਹੁਤੇ ਅਵੇਅਰ ਹੈਗੇ ਨੇ, ਬਟ ਡਰਦੇ ਨਹੀਂ ਭਰ ਰਹੇ, ਕਿਉਂਕਿ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਫਾਈਨ ਜੋ ਵੀ ਲੱਗਿਆ ਉਹ ਇੰਨਾ ਇਕੱਠਾ ਨਹੀਂ ਭਰ ਸਕਦੇ ਹੈਗੇ। ਮੇਰੀ ਰਿਕੁਐਸਟ ਹੈ, ਹਾਊਸ ਦੇ ਵਿੱਚ ਨਹੀਂ ਸੁਣਿਆ ਗਿਆ। ਮੈਂ
ਕਿੰਨਾ ਕਿੰਨਾ ਅਪਰੋਕਸੀਮੇਟਲੀ ਘਰ ਨੂੰ ਕਿੰਨਾ ਕੁ ਆਇਆ ਜੀ?
ਅਸੀਂ ਬੇਸਿਕਲੀ ਕੀ ਚਾਹੁੰਦੇ ਨੇ, ਅਸੀਂ ਚਾਹੁੰਦੇ ਸੀਗੇ ਹਾਊਸ ਦੇ ਵਿੱਚ ਅੱਜ ਇਹ ਕਿਉਂਕਿ ਬਜਟ ਪੇਸ਼ ਹੋਇਆ, ਇਹਦੇ ਚ ਬਜਟ ਚ ਕੀ ਸੀ, ਕਾਰਪੋਰੇਸ਼ਨ ਦੀ ਵੀ ਇਨਕਮ ਸੀਗੀ।
ਬਜਟ ਪੇਸ਼ ਹੋਇਆ। Income
ਅਸੀਂ ਚਾਹੁੰਦੇ ਸੀ ਵੀ ਜਿਹੜੇ ਪੈਂਡਿੰਗ ਟੈਕਸਸ ਨੇ, ਜਿਹੜੇ ਪੁਰਾਣੇ ਜਿਹੜੇ ਪ੍ਰਾਪਰਟੀ ਟੈਕਸਸ ਨੇ, ਉਹ ਲੋਕੀ ਭਰ ਨਹੀਂ ਰਹੇ। ਅਸੀਂ ਚਾਹੁੰਦੇ ਨੇ ਉਹਨਾਂ ਨੂੰ 70% ਰਿਬੇਟ ਦੇ ਕੇ 30% ਉਹਨਾਂ ਤੋਂ ਟੈਕਸ ਲਿਆ ਜਾਵੇ।
ਰਿਬੇਟ ਦੇ
ਤੇ ਇਸ ਨਾਲ ਕੀ ਹੈ ਕਿ ਇੱਕ ਤਾਂ ਉਹਨਾਂ ਦਾ ਜਿਹੜਾ ਪਿਛਲਾ ਡਰ ਹੈ ਵੀ ਸਾਡੇ ਤੇ ਪਤਾ ਨਹੀਂ ਕਿੰਨਾ ਇੰਟਰਸਟ ਲੱਗਿਆ, ਪਤਾ ਨਹੀਂ ਕਿੰਨਾ ਟੈਕਸ ਹੈ, ਇੱਕ ਤੇ ਉਹ ਚੀਜ਼ ਖਤਮ ਹੋ ਗਈ, ਤੇ ਇੱਕ ਆਉਣ ਵਾਲੇ ਟਾਈਮ 'ਚ ਉਹ ਕੰਟੀਨਿਊ ਜਿਹੜੇ ਹੈ ਬੰਦੇ ਟੈਕਸ ਭਰਨਗੇ, ਆਪਾਂ ਉਹ ਮਤਲਬ ਟੈਕਸ ਕਲੈਕਟ ਕਰਾਂਗੇ।
ਰੈਗੂਲਰ
ਸਾਡਾ ਮੇਨ ਮੁੱਦਾ ਇਹ ਸੀ। ਤੇ ਇੱਕ ਜਿਹੜਾ ਸੀਗਾ ਸਾਡਾ ਸੀਗਾ ਬਾਇਲਾਜ਼ ਦਾ, ਕਿਉਂਕਿ ਲੋਕਾਂ ਨੂੰ ਦੇਖੋ, ਪਿੰਡਾਂ ਦੇ ਲੋਕ ਨੇ ਜੀ, ਪਹਿਲਾਂ ਇਹਨਾਂ ਦਾ ਜਿਹੜਾ ਮੁੱਖ ਧੰਦਾ ਸੀਗਾ ਖੇਤੀਬਾੜੀ ਸੀ, ਫਿਰ ਡੈਰੀ ਫਾਰਮਿੰਗ ਹੋ ਗਈ।
ਬਾਇਲਾਜ਼ ਨੂੰ ਲੈ ਕੇ।
ਹੁਣ ਸ਼ਹਿਰ ਦੇ ਵਿੱਚ ਜਦੋਂ ਪਿੰਡ ਆ ਜਾਂਦੇ ਨੇ, ਫਿਰ ਉੱਥੇ ਕੀ ਹੈ, ਲੇਬਰ ਆ ਗਈ। ਲੇਬਰ ਨਾਲ ਹੁਣ ਲੋਕਾਂ ਦੀਆਂ ਇਨਕਮਾਂ ਹੈਗੀਆਂ ਨੇ ਜਿਹੜੀਆਂ ਹੈਗੀਆਂ ਨੇ, ਉਹ ਹੈਗੇ ਨੇ ਕਮਰੇ। ਉੱਥੇ ਲੋਕਾਂ ਨੇ ਕਮਰੇ ਬਣਾਏ ਹੋਏ ਨੇ।
ਬਿਲਕੁਲ
ਤੇ ਹੁਣ ਉਹਦੇ ਤੇ ਕੀ ਹੈ, ਕਾਰਪੋਰੇਸ਼ਨ ਨੇ ਉੱਥੇ ਵੀ ਹੁਣ ਕੀ ਹੈ, ਕਾਰਪੋਰੇਸ਼ਨ ਨੇ ਥੋੜਾ ਸਕੰਜਾ ਟਾਈਟ ਕਰਤਾ ਹੈਗਾ। ਉੱਥੇ ਕੀ ਹੈ ਕਿ ਹੁਣ ਲੋਕਾਂ ਨੂੰ ਨੋਟਿਸ ਭੇਜਣ ਲੱਗ ਗਏ ਨੇ, ਜਿਹੜੀਆਂ ਨਵੀਆਂ ਬਿਲਡਿੰਗਾਂ ਬਣੀਆਂ ਨੇ, ਕਿ ਤੁਹਾਡੀਆਂ ਬਿਲਡਿੰਗਾਂ ਢਾਈਆਂ ਜਾਣਗੀਆਂ। ਲੋਕਾਂ ਨੂੰ ਤਾਂ ਬਲੱਡ ਪ੍ਰੈਸ਼ਰ ਦੀਆਂ ਗੋਲੀਆਂ ਲਾ ਦੇਣਗੇ ਇਸ ਹਿਸਾਬ ਨਾਲ ਇਹ।
ਬਹੁਤ ਟੈਨਸ਼ਨ ਹੋ ਗਿਆ।
ਅਸੀਂ ਚਾਹੁੰਦੇ ਨੇ ਕਿ ਇਹਦੇ ਜਿਹੜੇ ਬਾਈਲਾਜ਼ ਨੇ ਇਹਨਾਂ ਨੂੰ ਰਿਵਾਈਜ਼ ਕਰਿਆ ਜਾਵੇ। ਹਰੇਕ ਚੀਜ਼ ਲੋੜ ਪੈਣ ਤੇ ਰਿਵਾਈਜ਼ ਕਰੀ ਜਾਂਦੀ ਟਾਈਮ ਦੇ ਅਕੋਰਡਿੰਗ। ਅੱਜ ਦੀ ਲੋੜ ਹੈ, ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਪਿੰਡ ਨੇ, ਜਿਹੜੇ ਕਾਰਪੋਰੇਸ਼ਨ ਦੇ ਅੰਡਰ ਆਉਂਦੇ ਨੇ, ਉਹਨਾਂ ਨੂੰ 40 ਫੁੱਟ ਜਿਹੜੀ ਹੈਗੀ ਹੈ ਹਾਈਟ ਹੈ ਜਿਹੜੀ, ਉਹ ਅਲਾਊਡ ਕਰੀ ਜਾਵੇ। ਉਹਦੇ ਥੱਲੇ ਗਰਾਊਂਡ ਜਿਹੜੀ ਗਰਾਊਂਡ ਹੈਗੀ, ਉੱਥੇ ਪਾਰਕਿੰਗ ਹੋਣੀ ਚਾਹੀਦੀ ਹੈ।
ਪਾਰਕਿੰਗ ਹੋਣੀ
ਤੇ ਉਹਦੇ ਵਿੱਚ ਜਿਹੜੇ ਫਾਇਰ ਸੇਫਟੀ ਸਿਸਟਮ ਹੈ, ਜਿਹੜਾ ਕਿ ਸਾਡੀ ਕਾਰਪੋਰੇਸ਼ਨ ਦਾ ਬਿਲਕੁਲ ਨਿਲ ਜਿਹੜਾ ਡਿਪਾਰਟਮੈਂਟ ਹੈ, ਉਹ ਅੱਜ ਹੈ ਫਾਇਰ ਡਿਪਾਰਟਮੈਂਟ, ਜਿਹਨੂੰ ਕੋਈ 1 ਰੁਪਏ ਦੀ ਇਨਕਮ ਨਹੀਂ ਹੈਗੀ।
ਫਾਇਰ।
ਤੇ ਮੈਂ ਜਦੋਂ ਡਿਪਾਰਟਮੈਂਟ ਦੇ ਵਿੱਚ ਗਿਆ ਤੇ ਉਹਨਾਂ ਨੂੰ ਪੁੱਛਿਆ ਵੀ ਸਾਡੇ ਪਿੰਡ ਦੇ ਵਿੱਚ ਕੋਈ ਐਨਓਸੀ ਹੋਈ ਹੈ ਫਾਇਰ ਦੀ? ਤੇ ਸਾਰੇ ਪਿੰਡ ਦੇ ਵਿੱਚ 1100 ਘਰ ਹੈ, ਉਹਦੇ ਵਿੱਚ ਸਿਰਫ ਇੱਕ ਬੰਦੇ ਨੇ ਐਨਓਸੀ ਲਈ ਹੋਈ ਹੈ। ਸੋ ਜੇ ਆਪਾਂ ਇਹ ਸਾਰੀਆਂ ਚੀਜ਼ਾਂ ਬਾਇਲਾਜ਼ ਆਪਾਂ ਥੋੜਾ ਚੇਂਜ ਲੈ ਕੇ ਆਉਂਦੇ ਆ ਤੇ ਨਕਸ਼ੇ ਪਾਸ ਹੁੰਦੇ ਪਿੰਡਾਂ ਦੇ, ਤਾਂ ਇੱਕ ਹੋਰ ਅਦਾਰਾ ਹੈ ਜਿਹੜਾ ਇਹਨਾਂ ਦਾ ਕਮਾਊ ਪੁੱਤ ਬਣ ਸਕਦਾ ਹੈ ਆਪਣੀ, ਕਿਉਂਕਿ ਅਸੀਂ ਪਹਿਲਾਂ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ, ਫਿਰ ਹਾਊਸ ਦੇ ਵਿੱਚ ਆਉਂਦੇ ਆ, ਅਸੀਂ ਆਪਣੇ ਹਾਊਸ ਬਾਰੇ ਵੀ ਸੋਚਣਾ।